ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪ੍ਰਭਾ ਸ਼ਰਮਾ। ਖਬਰਾਂ ਦਾ ਸਿਲਸਿਲਾ ਜਾਰੀ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਕਰ ਲੈਂਦੇ ਹਾਂ ਹੁਣ ਤੱਕ ਦੀਆਂ ਖਾਸ ਖਬਰਾਂ ਵੱਲ। ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੇ ਪਹਿਲੇ ਦਿਨ ਕੇਂਦਰ ਸਰਕਾਰ ਖਿਲਾਫ ਮਤਾ ਪੇਸ਼, 20,000 ਕਰੋੜ ਦਾ ਪੰਜਾਬ ਲਈ ਮੰਗਿਆ ਰਾਹਤ ਪੈਕੇਜ। ਨਾਭਾ ਜੇਲ੍ਹ ਵਿੱਚ ਬੰਦ ਵਿਕਰਮਜੀਤ ਸਿੰਘ ਮਜੀਠੀਆ ਨੂੰ ਮਿਲਣ ਪਹੁੰਚੇ ਸੁਖਬੀਰ ਸਿੰਘ ਬਾਦਲ, ਮੌਕੇ ਤੇ ਮਾਨ ਸਰਕਾਰ ਨੂੰ ਸੁਣਾਈਆਂ ਖਰੀਆਂ ਖਰੀਆਂ। ਫਗਵਾੜਾ ਨੇੜੇ ਪੋਲਟਰੀ ਫਾਰਮ 'ਚੋਂ ਪਟਾਕਿਆਂ ਦਾ ਵੱਡਾ ਜ਼ਖੀਰਾ ਬਰਾਮਦ, ਪੁਲਿਸ ਨੇ ਗ੍ਰਿਫਤਾਰ ਕੀਤੇ ਤਿੰਨ ਨੌਜਵਾਨ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਸਰਵਨ ਸਿੰਘ ਪੰਧੇਰ ਨੇ ਪੰਜਾਬ ਅਤੇ ਭਾਰਤ ਸਰਕਾਰ ਤੇ ਲਗਾਏ ਕਿਸਾਨ ਵਿਰੋਧੀ ਨੀਤੀਆਂ ਲਾਗੂ ਕਰਨ ਦੇ ਗੰਭੀਰ ਦੋਸ਼। ਪਟਿਆਲਾ ਦੇ ਨਾਮੀ ਸਕੂਲ ਵਿੱਚ ਬੱਚਿਆਂ ਦੇ ਮਾਪਿਆਂ ਨੇ ਕੀਤਾ ਹੰਗਾਮਾ, ਬੱਚਿਆਂ ਤੋਂ ਪੇਪਰ ਲੈਣ ਤੋਂ ਸਕੂਲ ਮੈਨੇਜਮੈਂਟ ਨੇ ਕੀਤਾ ਸੀ ਇਨਕਾਰ। ਪ੍ਰਵਾਸੀ ਹੀ ਬਣਿਆ ਦੂਜੇ ਪ੍ਰਵਾਸੀ ਦਾ ਕਾਤਲ, ਪਤਨੀ ਨਾਲ ਛੇੜਛਾੜ ਦਾ ਸੀ ਮਾਮਲਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦਾ ਅੱਜ ਪਹਿਲਾ ਦਿਨ ਸੀ। ਪਹਿਲੇ ਦਿਨ ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਹੜ੍ਹਾਂ ਤੇ ਬਹਿਸ ਦੀ ਸ਼ੁਰੂਆਤ ਕੀਤੀ। ਇਸ ਤੋਂ ਪਹਿਲਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਹਾਕਮ ਧਿਰ ਤੇ ਵਿਰੋਧੀ ਧਿਰ ਨੂੰ ਸੱਦਾ ਦਿੱਤਾ ਕਿ ਅੱਜ ਦੀ ਬਹਿਸ ਨੂੰ ਹੜ੍ਹਾਂ 'ਚੋਂ ਉੱਭਰ ਰਹੇ ਪੰਜਾਬ ਨੂੰ ਮੁੜ ਪੈਰਾਂ ਸਿਰ ਕਰਨ ਤੇ ਹੀ ਕੇਂਦਰਿਤ ਕੀਤਾ ਜਾਵੇ। ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਕਿਹਾ ਕਿ ਐਤਕੀ ਬਰਸਾਤਾਂ ਨੇ ਮੌਸਮ ਵਿਭਾਗ ਦੀ ਭਵਿੱਖਬਾਣੀ ਨੂੰ ਵੀ ਫੇਲ ਕਰ ਦਿੱਤਾ ਹੈ ਅਤੇ ਇਹੋ ਪਾਣੀ ਪੰਜਾਬ ਅੰਦਰ ਤਬਾਹੀ ਦਾ ਕਾਰਨ ਬਣਿਆ। ਇਸ ਦੌਰਾਨ ਜਿੱਥੇ ਸੂਬਾ ਸਰਕਾਰ ਨੇ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਰੱਖਿਆ, ਉੱਥੇ ਵਿਰੋਧੀ ਧਿਰ ਨੇ ਮਾਨ ਸਰਕਾਰ ਨੂੰ ਘੇਰਿਆ। ਬਹਿਸ ਦੌਰਾਨ ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਕੇਂਦਰ ਸਰਕਾਰ ਖਿਲਾਫ ਮਤਾ ਪੇਸ਼ ਕਰਦਿਆਂ ਕੇਂਦਰ ਸਰਕਾਰ ਤੋਂ ਪੰਜਾਬ ਲਈ 20,000 ਕਰੋੜ ਦਾ ਰਾਹਤ ਪੈਕੇਜ ਮੰਗਿਆ।
ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਵਿਆਪਕ ਮੁਲਾਂਕਣ ਤੋਂ ਬਾਅਦ ਇਸ ਬੇਮਿਸਾਲ ਸੰਕਟ ਦਾ ਸਾਹਮਣਾ ਕਰਨ ਲਈ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਤੋਂ ਰਸਮੀ ਤੌਰ ਤੇ ਘੱਟੋ ਘੱਟ 20,000 ਕਰੋੜ ਰੁਪਏ ਦੇ ਇੱਕ ਵਿਸ਼ੇਸ਼ ਅਤੇ ਮਹੱਤਵਪੂਰਨ ਵਿੱਤੀ ਰਾਹਤ ਪੈਕੇਜ ਦੀ ਮੰਗ ਕੀਤੀ ਅਤੇ ਜਿੱਥੇ ਰਾਜ ਸਰਕਾਰ ਨੇ ਡੂੰਘੇ ਦੁੱਖ ਨਾਲ ਇਸ ਸਦਨ ਅਤੇ ਪੰਜਾਬ ਦੇ ਲੋਕਾਂ ਨੂੰ ਸੂਚਿਤ ਕਰਨਾ ਚਾਹਿਆ ਹੈ ਕਿ 1600 ਕਰੋੜ ਰੁਪਏ ਦੇ ਐਲਾਨੇ ਗਏ ਮਾਮੂਲੀ ਪੈਕੇਜ ਦਾ ਇੱਕ ਹਿੱਸਾ ਤੱਕ ਵੀ ਅਜੇ ਤੱਕ ਰਾਜ ਦੇ ਖਜ਼ਾਨੇ ਵਿੱਚ ਤਬਦੀਲ ਨਹੀਂ ਕੀਤਾ ਗਿਆ ਹੈ, ਜਿਸ ਨਾਲ ਰਾਜ ਨੂੰ ਇਸ ਦੇ ਤੁਰੰਤ ਅਤੇ ਵਿਆਪਕ ਯਤਨਾਂ ਦੇ ਬਾਵਜੂਦ ਮੁੱਖ ਤੌਰ ਤੇ ਆਪਣੇ ਹੀ ਸੀਮਤ ਸਰੋਤਾਂ ਨਾਲ ਇਸ ਆਫਤ ਦੇ ਨਾਲ ਲੜਨ ਲਈ ਛੱਡ ਦਿੱਤਾ ਗਿਆ ਹੈ। ਅਤੇ ਜਿੱਥੇ ਪ੍ਰਧਾਨ ਮੰਤਰੀ ਦਫ਼ਤਰ ਨੇ ਪੰਜਾਬ ਦੇ ਚੁਣੇ ਹੋਏ ਮੁੱਖ ਮੰਤਰੀ ਵੱਲੋਂ ਮੀਟਿੰਗ ਦੇ ਲਈ ਵਾਰ-ਵਾਰ ਕੀਤੀ ਗਈ ਬੇਨਤੀ ਦਾ ਜਵਾਬ ਨਹੀਂ ਦਿੱਤਾ, ਅਤੇ ਚੁਣੇ ਹੋਏ ਵਿਅਕਤੀਆਂ ਤੱਕ ਗੱਲਬਾਤ ਸੀਮਤ ਕਰਕੇ ਪੰਜਾਬ ਨੂੰ ਆਪਣੇ ਮੁੱਖ ਮੰਤਰੀ ਰਾਹੀਂ ਸਹੀ ਅਤੇ ਵਿਆਪਕ ਪ੍ਰਤੀਨਿਧਤਾ ਕਰਨ ਤੋਂ ਰੋਕਿਆ ਹੈ। ਇਸ ਲਈ ਹੁਣ ਸਦਨ ਇਹ ਮਤਾ ਪਕਾਉਂਦਾ ਹੈ ਕਿ ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਵੱਲੋਂ ਦਹਾਕਿਆਂ ਵਿੱਚ ਪੰਜਾਬ ਨੂੰ ਦਰਪੇਸ਼ ਸਭ ਤੋਂ ਭਿਆਨਕ ਹੜ੍ਹਾਂ ਦੇ ਪੈਮਾਨੇ ਦੇ ਅਨੁਸਾਰ ਇੱਕ ਵਿਸ਼ੇਸ਼ ਵਿੱਤੀ ਪੈਕੇਜ ਨੂੰ ਮਨਜ਼ੂਰੀ ਦੇਣ ਵਿੱਚ ਪ੍ਰਤੀਕਿਰਿਆ ਦੀ ਘਾਟ ਅਤੇ ਅਸਫਲਤਾ ਦੀ ਸਪਸ਼ਟ ਤੌਰ ਤੇ ਨਿੰਦਾ ਕਰਦਾ ਹੈ। ਪੰਜਾਬ ਦੇ ਚੁਣੇ ਹੋਏ ਮੁੱਖ ਮੰਤਰੀ ਵੱਲੋਂ ਮੀਟਿੰਗ ਲਈ ਵਾਰ-ਵਾਰ ਕੀਤੀ ਗਈ ਬੇਨਤੀ ਦਾ ਜਵਾਬ ਨਾ ਦੇਣ, ਜਿਸ ਨਾਲ ਰਾਜ ਦੇ ਲੋਕਾਂ ਦਾ ਅਪਮਾਨ ਹੋਇਆ ਹੈ ਅਤੇ ਰਾਜ ਨੂੰ ਆਫਤ ਦੇ ਪੂਰੇ ਪੈਮਾਨੇ ਦੀ ਸਹੀ ਅਤੇ ਵਿਆਪਕ ਪ੍ਰਤੀਨਿਧਤਾ ਕਰਨ ਤੋਂ ਰੋਕਿਆ ਗਿਆ, ਲਈ ਪ੍ਰਧਾਨ ਮੰਤਰੀ ਦੀ ਦਫ਼ਤਰ ਦੀ ਸਖਤ ਨਿੰਦਾ ਦਰਜ ਕਰਦਾ ਹੈ। 1600 ਕਰੋੜ ਰੁਪਏ ਦੇ ਟੋਕਨ ਰਾਹਤ ਪੈਕੇਜ ਦੇ ਐਲਾਨ ਤੇ ਆਪਣੀ ਡੂੰਘੀ ਨਿਰਾਸ਼ਾ ਪ੍ਰਗਟ ਕਰਦਾ ਹੈ, ਜੋ ਕਿ ਪੂਰੀ ਰਿਕਵਰੀ ਲਈ 20,000 ਕਰੋੜ ਰੁਪਏ ਤੋਂ ਵੱਧ ਦੀ ਰਾਜ ਦੀ ਅਸਲ ਮੰਗ ਦਾ ਇੱਕ ਬੇਰਹਿਮ ਮਜ਼ਾਕ ਹੈ। ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦੀ ਉਦਾਸੀਨਤਾ ਵਿਰੁੱਧ ਆਪਣਾ ਸਖਤ ਵਿਰੋਧ ਦਰਜ ਕਰਦਾ ਹੈ, ਜਿਸ ਦੇ ਨਤੀਜੇ ਵਜੋਂ ਐਲਾਨੇ ਗਏ ਟੋਕਨ ਫੰਡਾਂ ਵੀ ਪ੍ਰਾਪਤ ਨਹੀਂ ਹੋਏ, ਜਿਸ ਨਾਲ ਰਾਜ ਸਰਕਾਰ ਦੇ ਚੱਲ ਰਹੇ ਰਾਹਤ ਅਤੇ ਪੁਨਰਵਾਸ ਕਾਰਜਾਂ ਦੀ ਗਤੀ ਗੰਭੀਰ ਤੌਰ ਤੇ ਪ੍ਰਭਾਵਿਤ ਹੋਈ ਹੈ। ਕੇਂਦਰ ਸਰਕਾਰ ਨੂੰ ਇਸ ਆਫਤ ਦੀ ਗੰਭੀਰਤਾ ਨੂੰ ਸਵੀਕਾਰ ਕਰਨ, ਮੁਲਾਂਕਣ ਕੀਤੇ ਗਏ ਨੁਕਸਾਨਾਂ ਤੇ ਮੁੜ ਵਿਚਾਰ ਕਰਨ ਅਤੇ ਕਿਸਾਨਾਂ ਦੀ ਸਹਾਇਤਾ, ਤਬਾਹ ਹੋਏ ਬੁਨਿਆਦੀ ਢਾਂਚੇ ਦੇ ਮੁੜ ਨਿਰਮਾਣ ਅਤੇ ਪੰਜਾਬ ਦੇ ਲੋਕਾਂ ਦੀ ਰੋਜੀ ਰੋਟੀ ਨੂੰ ਬਹਾਲ ਕਰਨ ਦੇ ਲਈ ਘੱਟੋ ਘੱਟ 20,000 ਕਰੋੜ ਰੁਪਏ ਦੇ ਇੱਕ ਵਿਆਪਕ ਅਤੇ ਮਹੱਤਵਪੂਰਨ ਤੌਰ ਤੇ ਵਧੇ ਹੋਏ ਵਿਸ਼ੇਸ਼ ਵਿੱਤੀ ਪੈਕੇਜ ਨੂੰ ਤੁਰੰਤ ਮਨਜ਼ੂਰੀ ਦੇਣ ਦੀ ਮੰਗ ਕਰਦਾ ਹੈ ਅਤੇ ਪੰਜਾਬ ਰਾਜ ਨੂੰ ਐਲਾਨੀ ਗਈ 1600 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਤੁਰੰਤ ਅਤੇ ਪੂਰੀ ਤਰ੍ਹਾਂ ਰਾਜ ਦੇ ਖਜ਼ਾਨੇ ਵਿੱਚ ਭੇਜਣ ਦੀ ਮੰਗ ਕਰਦਾ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਨਾਭਾ ਜੇਲ੍ਹ ਵਿੱਚ ਬੰਦ ਬਿਕਰਮਜੀਤ ਸਿੰਘ ਮਜੀਠੀਆ ਨੂੰ ਮਿਲਣ ਲਈ ਪਹੁੰਚੇ। ਉਹਨਾਂ ਦੇ ਨਾਲ ਹਰਸਿਮਰਤ ਕੌਰ ਬਾਦਲ ਅਤੇ ਗਨੀਵ ਕੌਰ ਮਜੀਠੀਆ ਵੀ ਮੌਜੂਦ ਸਨ। ਜ਼ਿਕਰਯੋਗ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਨਾਭਾ ਜੇਲ੍ਹ ਵਿੱਚ 6 ਜੁਲਾਈ ਤੋਂ ਬੰਦ ਹਨ ਅਤੇ ਸੁਖਬੀਰ ਸਿੰਘ ਬਾਦਲ ਅੱਜ ਪਹਿਲੀ ਵਾਰ ਮਜੀਠੀਆ ਨੂੰ ਮਿਲਣ ਲਈ ਜੇਲ੍ਹ ਪਹੁੰਚੇ ਹਨ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਪ ਸਰਕਾਰ ਦੀ 3 ਮਹੀਨੇ ਦੀ ਧੱਕੇਸ਼ਾਹੀ ਤੋਂ ਬਾਅਦ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮਜੀਤ ਸਿੰਘ ਮਜੀਠੀਆ, ਜੋ ਕਿ ਨਾਭਾ ਜੇਲ੍ਹ ਵਿੱਚ ਨਜ਼ਰਬੰਦ ਹਨ, ਨਾਲ ਮੁਲਾਕਾਤ ਸੰਭਵ ਹੋ ਸਕੀ ਹੈ। ਉਹਨਾਂ ਕਿਹਾ ਕਿ ਆਪ ਸਰਕਾਰ ਵੱਲੋਂ ਦਰਜ ਕੀਤੇ ਗਏ ਝੂਠੇ ਪਰਚੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਹੌਸਲਾ ਨਹੀਂ ਤੋੜ ਸਕਦੇ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸਰਕਾਰਾਂ ਦੀ ਧੱਕੇਸ਼ਾਹੀ ਖਿਲਾਫ ਡਟਿਆ ਹੈ ਅਤੇ ਡਟਿਆ ਹੀ ਰਹੇਗਾ।
ਆਪ ਸਰਕਾਰ ਅਤੇ ਇਸ ਦੇ ਚਹੇਤੇ ਅਫਸਰ ਇਹ ਗੱਲ ਜ਼ਰੂਰ ਸਮਝ ਲੈਣ ਕਿ ਇਹਨਾਂ ਦਾ ਸਮਾਂ ਹੁਣ ਬਹੁਤ ਨੇੜੇ ਆ ਗਿਆ ਹੈ ਅਤੇ ਇਹਨਾਂ ਵੱਲੋਂ ਕੀਤੀ ਹਰ ਧੱਕੇਸ਼ਾਹੀ ਦਾ ਇਹਨਾਂ ਨੂੰ ਜਵਾਬ ਦੇਣਾ ਪਵੇਗਾ।
ਤਕਰੀਬਨ 3 ਮਹੀਨੇ ਹੋ ਗਏ, ਇੱਕ ਝੂਠੇ ਕੇਸ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਧੱਕੇ ਨਾਲ ਝੂਠਾ ਕੇਸ ਪਾ ਕੇ ਅੰਦਰ ਕੀਤਾ। ਉਹ ਸੋਚਦੇ ਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ 'ਚ ਪਾ ਕੇ ਬਿਕਰਮ ਸਿੰਘ ਮਜੀਠੀਆ ਦਾ ਹੌਸਲਾ ਡੇਗਣਗੇ, ਪਰ ਉਹਨੂੰ ਪਤਾ ਨਹੀਂ ਅਕਾਲੀ ਪਾਰਟੀ ਦਾ ਹਰ ਵਰਕਰ ਤੇ ਲੀਡਰ ਜਿੰਨਾ ਤੁਸੀਂ ਧੱਕਾ ਕਰੋਗੇ ਓਨੇ ਤਕੜੇ ਹੋ ਕੇ ਅੱਗੇ ਨਿਕਲਣਗੇ। ਪਿਛਲੇ 3 ਮਹੀਨਿਆਂ 'ਚ ਲਗਾਤਾਰ ਮੈਂ ਵੀ ਉਹਨਾਂ ਦੀ ਬਿਕਰਮ ਮਜੀਠੀਆ ਦੀ ਭੈਣ ਹਰਸਿਮਰਤ ਨੇ ਵੀ ਤੇ ਗੁਨੀਬ ਜੀ ਨੇ ਵੀ ਬੜੀ ਕੋਸ਼ਿਸ਼ ਕੀਤੀ ਮਿਲਣ ਦੀ। ਤੁਸੀਂ ਦੇਖ ਲਓ, ਪਿਛਲੇ 3 ਮਹੀਨਿਆਂ 'ਚ ਕੱਲੇ 2 ਵਾਰ ਵਕੀਲ ਮਿਲੇ ਆ, ਇੱਕ ਵਾਰ ਗੁਨੀਬ ਮਜੀਠੀਆ ਨੂੰ ਮਿਲਿਆ, ਮਿਲਾਨ ਦਿੱਤਾ ਤੇ ਇੱਕ ਵਾਰੀ ਹਰਸਿਮਰਤ ਨੂੰ ਰਾਖੀ ਦੇ ਟਾਈਮ 'ਚ ਮਿਲਣ ਦਿੱਤਾ, ਉਹ ਵੀ 2-2 ਮਿੰਟ ਵਾਸਤੇ। ਮੈਂ ਹੈਰਾਨ ਹੈ ਜਿਹੜੇ ਕੇਸ ਲਾਲਪੁਰਾ ਵਰਗੇ ਕਾਂਗਰਸ ਇਹਨਾਂ ਦੇ ਆਪ ਦੇ ਜਿਹੜੇ MLA ਹੈ, ਕੋਈ ਰੇਪ ਕੇਸ 'ਚ ਹੈ, ਕੋਈ ਕਿਸੇ ਕੇਸ 'ਚ ਹੈ, ਉਹ ਤਾਂ ਜੇਲ੍ਹ ਵਿੱਚ ਮੇਲਾ ਰਾ ਕੇ ਰੋਜ਼ ਮਿਲੀ ਜਾਂਦੇ ਆ। ਜਿਹੜੇ ਫੇਕ ਐਨਕਾਊਂਟਰ ਕਰਦੇ ਆ ਉਹਨਾਂ ਰੋਜ਼ ਮਿਲਣ ਦਿੰਦੇ ਆ। ਉਹ ਸੋਚਦੇ ਆ ਕਿ ਦਬਾ ਕੇ ਆ ਕਰਨਗੇ। ਦੋ ਮਾਪਦੰਡ ਜਿਹੜੇ ਬਣਾ ਰਹੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ 1.5 ਸਾਲ ਦਾ ਰਹਿ ਗਿਆ। ਮੈਂ ਇੱਕ ਤੁਹਾਡੇ ਰਾਹੀਂ ਮੈਂ ਦੱਸਣਾ ਚਾਹਣਾ ਵਰੁਣ ਸ਼ਰਮੇ ਨੂੰ, ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਫਿਰਦਾ SSP Patiala, ਜਿੰਨੇ ਝੂਠੇ ਕੇਸ ਪੰਜਾਬ ਵਿੱਚ ਵਿਰੋਧੀਆਂ ਦੇ ਖਿਲਾਫ ਬਣਾਉਣੇ ਹੁੰਦੇ ਆ, ਵਰੁਣ ਸ਼ਰਮੇ ਦੀ ਡਿਊਟੀ ਲੱਗਦੀ ਹੈ। ਤੇ ਵਰੁਣ ਸ਼ਰਮੇ ਨੂੰ ਕਿਹਾ ਕਿ ਇਹਦੇ ਬਦਲੇ ਜਿੰਨਾ ਮਰਜ਼ੀ ਤੂੰ ਪੈਸਾ ਲੁੱਟ ਲਾ। ਵਰੁਣ ਸ਼ਰਮੇ ਨੂੰ ਦੱਸਣਾ ਚਾਹਣਾ, ਜਿਹੜੇ ਜਿਹੜੇ ਚੀਜ਼ਾਂ ਤੂੰ ਪੈਸਾ ਲਿੱਤਾ, ਇੱਕ ਇੱਕ ਕੇਸ ਮੇਰੇ ਕੋਲੇ ਹੈ, ਸਾਰੇ ਕਾਗਜ਼ ਮੇਰੇ ਕੋਲੇ ਹੈ। ਜਿਹੜੀ ਤੂੰ ਪੋਸਟ ਤੇ ਬੈਠਾ, ਜਿੰਨੇ ਤੂੰ ਉਹਨੇ ਪਾਪ ਕੀਤੇ ਆ, ਜਿੰਨੇ ਉਹਨੇ ਕਰਪਸ਼ਨ ਕੀਤੀ ਆ, ਇੱਕ ਇੱਕ ਦਾ ਅਕਾਊਂਟ ਮੇਰੇ ਕੋਲੇ ਹੈਗਾ। ਮੈਨੂੰ ਲੱਗਦਾ 300 ਦਿਨ, 350 ਦਿਨ, 6 400 ਦਿਨ ਹੀ ਰਹਿ ਗਏ ਆ। ਵਰੁਣ ਸ਼ਰਮਾ ਜੀ, ਇੰਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ। ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਆ, ਮੈਨੂੰ ਲੱਗਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ।
ਅਗਲੇ ਸਾਲ 2027 ਚ ਮਾਰਚ ਬਾਅਦ ਕੋਈ ਲੱਭਣਾ ਨਹੀਂ ਇੱਥੇ ਹਿੰਦੁਸਤਾਨ 'ਚ, ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ। ਤੇ ਇਸ ਕਰਕੇ ਵਰੁਣ ਸ਼ਰਮਾ ਜੀ, ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ। ਜਿੰਨਾ ਧੱਕਾ ਤੁਸੀਂ ਕਰ ਰਹੇ ਹੋ, ਜਿੰਨਾ ਕਾਨੂੰਨ ਦੀ ਧੱਜੀਆਂ, ਤੁਸੀਂ IPS ਬਣੇ ਹੋ, SSP ਬਣੇ ਹੋ, ਤੁਹਾਡਾ ਜ਼ਰੂਰੀ ਕੀ ਹੈ? ਤੁਸੀਂ ਸਹੁੰ ਕਿਹਦੀ ਖਾਧੀ ਹੈ ਕਿ ਇਨਸਾਫ ਦੇਣੀ, ਇਨਸਾਫ ਨੂੰ ਦੀ ਧੱਜੀਆਂ ਉਡਾਉਣਾ ਨਹੀਂ। ਜਿਹੜਾ ਅਫਸਰ ਸਮਝਦਾ ਕਿ ਇਨਸਾਫ ਦੀਆਂ ਧੱਜੀਆਂ ਉਡਾ ਕੇ ਮੈਂ ਬਚ ਜਾਊਂਗਾ, ਬੜਾ ਗਲਤ ਫਹਿਮੀ 'ਚ ਹੈ। ਆਹ ਦਿਨ ਜਿਹੜੇ ਹੁੰਦੇ ਆ ਮਿੰਟਾਂ 'ਚ ਬਦਲ ਜਾਂਦੇ ਆ। ਆਈ ਜਿਹੜੇ SSP ਨੂੰ ਸਲੂਟ ਮਾਰਦੇ ਆ, SHO, DSP, SP, ਆਈ ਫੜਨ ਫਿਰ ਘਰੇ ਵੀ ਆ ਜਾਂਦੇ ਆ। ਇਸ ਕਰਕੇ ਹਲੇ ਵੀ ਮੈਂ ਕਹਿੰਦਾ ਸੰਭਲ ਜੋ, ਸਾਰਿਆਂ ਨੂੰ ਬੇਨਤੀ ਕਰਨਾ, ਧੱਕਾ ਕਰਨਾ ਬੰਦ ਕਰ ਦਿਓ, ਕਿਉਂਕਿ ਜਿਹੜਾ ਕਾਨੂੰਨ ਤੋੜੂਗਾ, ਭਾਵੇਂ ਪ੍ਰਾਈਵੇਟ ਆਦਮੀ ਹੈ ਭਾਵੇਂ ਸਰਕਾਰੀ ਹੈ, ਕਾਨੂੰਨ ਉਹਨਾਂ ਦੋਨਾਂ ਵਾਸਤੇ ਇੱਕ ਹੈ। ਤੋ ਇਸ ਕਰਕੇ ਵਿਕਰਮ ਮਜੀਠੀਆ ਜੀ ਦਾ ਸੁਨੇਹਾ ਵੀ ਦੇਣਾ ਚਾਹੁੰਦੇ ਹਾਂ, ਚੜ੍ਹਦੀ ਕਲਾ 'ਚ ਹੈ, ਪੂਰੇ ਹੌਸਲੇ 'ਚ ਹੈ, ਸਾਨੂੰ ਕੋਈ ਪਰਵਾਹ ਨਹੀਂ। ਭਾਵੇਂ 3 ਮਹੀਨੇ ਬਾਅਦ ਸਾਨੂੰ ਪਹਿਲੀ ਵਾਰ ਮਿਲਣ ਦਿੱਤਾ ਹੈ, ਜਿੰਨੀ ਦੇਰ ਰੱਖ ਲਾਂਗੇ ਸਾਨੂੰ ਕੋਈ ਪਰਵਾਹ ਨਹੀਂ। ਜੇ ਵੱਡੇ ਬਾਦਲ ਸਾਹਿਬ 16-16 ਸਾਲ ਜੇਲ੍ਹ ਕੱਟ ਸਕਦੇ ਆ, ਆਹ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮੇ ਹੈ, ਨਾ ਸਾਨੂੰ ਪਰਵਾਹ ਹੈ। ਪਰ ਇੱਕ ਗੱਲ ਯਾਦ ਰੱਖਿਓ, ਤੁਹਾਡੇ ਵੀ ਦਿਨ ਨੇੜੇ ਆ।
ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਪੁਲਿਸ ਨੇ ਤਿਉਹਾਰਾਂ ਦੇ ਸੀਜ਼ਨ ਤੋਂ ਪਹਿਲਾਂ ਇੱਕ ਵੱਡੀ ਕਾਰਵਾਈ ਵਿੱਚ ਵੀਰਵਾਰ ਦੇਰ ਰਾਤ ਫਗਵਾੜਾ ਨੇੜੇ ਪਿੰਡ ਮੇਲੀ ਦੇ ਪੋਲਟਰੀ ਫਾਰਮ ਤੋਂ ਪਟਾਕਿਆਂ ਤੇ ਵਿਸਫੋਟਕ ਸਮੱਗਰੀ ਦਾ ਵੱਡਾ ਜ਼ਖੀਰਾ ਬਰਾਮਦ ਕੀਤਾ ਹੈ। ਨਵਾਂਸ਼ਹਿਰ ਪੁਲਿਸ ਨੇ 3 ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਹੈ। SSP Mehtab ਦੀ ਨਿਗਰਾਨੀ ਹੇਠ ਕੀਤੀ ਇਸ ਕਾਰਵਾਈ ਵਿੱਚ 3850 ਕਿਲੋ ਵਿਸਫੋਟਕ ਸਮੱਗਰੀ ਬਰਾਮਦ ਕੀਤੀ ਗਈ ਹੈ, ਜਿਨ੍ਹਾਂ ਦੀ ਕੀਮਤ ਲੱਖਾਂ ਦੱਸੀ ਜਾ ਰਹੀ ਹੈ। DGP ਗੌਰਵ ਯਾਦਵ ਨੇ ਵੀਰਵਾਰ ਦੇਰ ਰਾਤ ਇਸ ਘਟਨਾ ਦੀ ਪੁਸ਼ਟੀ ਕੀਤੀ ਅਤੇ ਇਸ ਨੂੰ ਦੁਸਹਿਰੇ ਵਰਗੇ ਤਿਉਹਾਰਾਂ ਤੋਂ ਪਹਿਲਾਂ ਇੱਕ ਅਹਿਮ ਪ੍ਰਾਪਤੀ ਦੱਸਿਆ। ਖੂਫੀਆ ਜਾਣਕਾਰੀ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਪੁਲਿਸ ਟੀਮ ਨੇ ਫਗਵਾੜਾ ਨੇੜੇ ਪਿੰਡ ਮੇਲੀ PS Behram ਵਿੱਚ ਇੱਕ ਪੋਲਟਰੀ ਫਾਰਮ ਤੇ ਛਾਪਾ ਮਾਰਿਆ, ਜਿੱਥੇ ਕਥਿਤ ਤੌਰ ਤੇ ਇੱਕ ਗੈਰ ਕਾਨੂੰਨੀ ਪਟਾਕੇ ਬਣਾਉਣ ਦਾ ਕਾਰੋਬਾਰ ਅਤੇ ਸਟੋਰੇਜ ਯੂਨਿਟ ਚਲਾਇਆ ਜਾ ਰਿਹਾ ਸੀ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਹਿਚਾਣ ਆਰਿਫ ਅਤੇ ਮੁਸਤਕੀਮ ਅਲੀ, ਦੋਵੇਂ ਮੁਜ਼ੱਫਰਨਗਰ ਉੱਤਰ ਪ੍ਰਦੇਸ਼ ਅਤੇ ਫਿਰੋਜ਼ ਬਾਗਪਤ ਉੱਤਰ ਪ੍ਰਦੇਸ਼ ਵਜੋਂ ਹੋਈ ਹੈ। ਫਿਲਹਾਲ ਪੋਲਟਰੀ ਫਾਰਮ ਨੂੰ ਸੀਲ ਕਰ ਦਿੱਤਾ ਗਿਆ ਹੈ ਅਤੇ ਜ਼ਬਤ ਕੀਤੀ ਗਈ ਸਮੱਗਰੀ ਨੂੰ ਫੋਰੈਂਸਿਕ ਅਤੇ ਕਾਨੂੰਨੀ ਜਾਂਚ ਲਈ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਸਰਵਨ ਸਿੰਘ ਪੰਧੇਰ ਨੇ ਪੰਜਾਬ ਅਤੇ ਭਾਰਤ ਸਰਕਾਰ ਤੇ ਕਿਸਾਨ ਵਿਰੋਧੀ ਨੀਤੀਆਂ ਲਾਗੂ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਉਹਨਾਂ ਕਿਹਾ ਕਿ ਪਰਾਲੀ ਪ੍ਰਦੂਸ਼ਣ ਦਾ ਹੱਲ ਲੰਮੇ ਸਮੇਂ ਤੋਂ ਬਕਾਇਆ ਹੈ। ਅਦਾਲਤ ਦੇ ਹੁਕਮ ਅਨੁਸਾਰ ਪ੍ਰਤੀ ਕੁਇੰਟਲ ਮੁਆਵਜ਼ਾ ਦੇਣ ਦਾ ਫੈਸਲਾ ਵੀ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ। ਪੰਧੇਰ ਨੇ ਕਿਹਾ ਕਿ ਸਰਕਾਰ ਵੱਲੋਂ ਦਿੱਤੀਆਂ ਗਈਆਂ ਮਸ਼ੀਨਾਂ ਵੀ ਫੇਲ ਹੋ ਚੁੱਕੀਆਂ ਹਨ ਅਤੇ ਕਿਸਾਨ ਆਪਣੇ ਹੀ ਖਰਚੇ ਤੇ ਪਰਾਲੀ ਦੀ ਸੰਭਾਲ ਕਰ ਰਹੇ ਹਨ, ਜਦੋਂ ਕਿ ਉਹ ਪਹਿਲਾਂ ਹੀ ਕਰਜ਼ੇ ਵਿੱਚ ਡੁੱਬੇ ਹੋਏ ਹਨ।
ਪੰਧੇਰ ਨੇ ਕਿਹਾ ਕਿ ਇੱਕ ਪਾਸੇ ਕਿਸਾਨਾਂ ਨੂੰ ਫਸਲਾਂ ਦਾ ਸਹੀ ਭਾਅ ਨਹੀਂ ਮਿਲ ਰਿਹਾ, ਦੂਸਰੇ ਪਾਸੇ ਜਲੰਧਰ ਦੇ ਕਿਸਾਨ ਰਾਜਕੁਮਾਰ ਨੂੰ ਪਰਾਲੀ ਸਾੜਨ ਤੇ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਕਿਹਾ ਕਿ ਹੜ੍ਹਾਂ ਨਾਲ ਪ੍ਰਭਾਵਿਤ ਕਿਸਾਨਾਂ ਨੂੰ ਕੇਵਲ 20,000 ਰੁਪਏ ਮੁਆਵਜ਼ਾ ਮਿਲਿਆ ਹੈ, ਪਰ ਜੁਰਮਾਨੇ 30-30 ਹਜ਼ਾਰ ਤੱਕ ਲਗਾ ਦਿੱਤੇ ਗਏ ਹਨ। ਪੰਧੇਰ ਨੇ ਸਾਫ਼ ਲਹਿਜ਼ੇ 'ਚ ਕਿਹਾ ਕਿ ਮਾਨ ਸਰਕਾਰ ਕਿਸਾਨਾਂ ਦੀ ਰੱਖਿਆ ਕਰਨ ਵਿੱਚ ਅਸਫਲ ਰਹੀ ਹੈ ਅਤੇ ਪੰਜਾਬ ਸਰਕਾਰ ਨੇ ਕਾਰਪੋਰੇਟ ਦੇ ਹੱਕ ਵਿੱਚ ਖੜ੍ਹ ਕੇ ਕਿਸਾਨਾਂ ਦੇ ਹਿੱਤਾਂ ਨਾਲ ਧੋਖਾ ਕੀਤਾ ਹੈ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕਿਸਾਨਾਂ ਮਜ਼ਦੂਰਾਂ ਨਾਲ ਭਾਰਤ ਤੇ ਪੰਜਾਬ ਦੀ ਸਰਕਾਰ ਜੱਗੋਂ ਤੇਰਵੀਂ ਕਰ ਰਹੀ ਹੈਗੀ ਆ। ਪਹਿਲੀ ਗੱਲ, ਪਰਾਲੀ ਪ੍ਰਦੂਸ਼ਣ ਦਾ ਕੋਈ ਹੱਲ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਨੂੰ ਕੋਈ ਦੇ ਨਾ ਸਕੀ। ਜਿਹੜੀ ਸਰਬ ਉੱਚ ਅਦਾਲਤ ਨੇ ਕਿਹਾ ਸੀ ਵੀ 100% ਇਹਨਾਂ ਨੂੰ ਪ੍ਰਤੀ ਕੁਇੰਟਲ ਮੁਆਵਜ਼ਾ ਦਿਓ, ਉਹ ਵੀ ਨਹੀਂ ਦਿੱਤਾ ਹੈਗਾ। ਇੱਥੋਂ ਤੱਕ ਜਿਹੜਾ ਵਾ ਪਰਾਲੀ ਦੇ ਉੱਤੇ ਕੋਈ ਇਹਨਾਂ ਦੀ ਖਾਸ ਕਿਸਮ ਦੀ ਮਸ਼ੀਨਰੀ ਵੀ ਕਾਮਯਾਬ ਨਹੀਂ ਹੋ ਰਹੀ। ਜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਾ ਲਾ ਕੇ ਆਪਣੇ ਪੱਧਰ ਤੇ ਆਪਣੇ ਕੋਲੋਂ ਖਰਚਾ ਕਰਕੇ, ਜਿਹੜੇ ਪਹਿਲੋਂ ਕਰਜ਼ਾਈ ਨੇ, ਜਿਨ੍ਹਾਂ ਨੂੰ ਅੱਜ ਤੱਕ ਫਸਲਾਂ ਦੇ ਭਾਅ ਸਹੀ ਨਹੀਂ ਮਿਲੇ, ਫਿਰ ਕਣਕ ਬੀਜੀ, ਉਸ ਕਣਕ ਤੇ ਸੁੰਡੀ ਪੈ ਗਈ। ਔਰ ਜਿਹੜੀਆਂ ਅੱਜ ਮੀਡੀਆ ਤੇ ਖਬਰਾਂ ਆ ਰਹੀਆਂ ਨੇ ਵੀ ਜਲੰਧਰ ਲੋਹੀਆਂ ਕੰਗ ਖੁਰਦ ਦਾ ਕਿਸਾਨ ਰਾਜਕੁਮਾਰ ਅੱਜ ਪਰਾਲੀ ਸਾੜਨ ਵਾਲੇ ਮਸਲੇ ਤੇ ਗ੍ਰਿਫਤਾਰ ਕੀਤਾ ਗਿਆ। ਪਹਿਲੋਂ ਅੰਮ੍ਰਿਤਸਰ ਦੇ ਵਿੱਚ ਇਹ ਰੈੱਡ ਐਂਟਰੀ ਕੀਤੀ, ਜੁਰਮਾਨਾ, ਕਿਸਾਨਾਂ ਦਾ ਹੜ੍ਹਾਂ ਦੇ ਮਾਰੇ ਦਾ ਮੁਆਵਜ਼ਾ 20,000 ਔਰ ਕਿਸਾਨ ਨੂੰ ਜੁਰਮਾਨਾ 30,000। ਇਹ ਤੋਂ ਗਾਹਾਂ ਕੇਂਦਰ ਤੇ ਪੰਜਾਬ ਨੇ ਜਿਹੜਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਐਕਟ ਸੀ, ਉਹ ਚ ਸੋਧ ਕਰਤੀ, ਇੰਡਸਟਰੀ ਨੂੰ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ, ਕੱਲਾ ਜੁਰਮਾਨਾ ਔਰ ਕਿਸਾਨਾਂ ਲਈ ਕਰੋੜਾਂ ਦਾ ਜੁਰਮਾਨਾ, ਸਜ਼ਾ ਵੀ ਬਰਕਰਾਰ ਆ। ਕੱਲਾ ਇਹੀ ਨਹੀਂ, ਜਿਹੜੀਆਂ ਅਦਾਲਤਾਂ ਨੇ, ਜਿਹੜੀ ਜਿੰਨੀ ਅਫਸਰਸ਼ਾਹੀ ਆ, ਉਹ ਕਿਸਾਨਾਂ ਮਜ਼ਦੂਰਾਂ ਦੇ ਵੈਰ ਪਈ ਹੋਈ ਆ ਵੀ ਕਿਸਾਨੀ ਨੂੰ ਬਦਨਾਮ ਕਿੱਦਾਂ ਕੀਤਾ ਜਾਵੇ, ਕਿਸਾਨੀ ਦਾ ਡੀ ਮੋਰਾਲ ਕਰਕੇ ਇਹਨੂੰ ਅੰਦੋਲਨ ਤੋਂ ਕਿਵੇਂ ਰੋਕਿਆ ਜਾ ਸਕੇ। ਅਸੀਂ ਚੇਤਾਵਨੀ ਦਿੰਦੇ ਆ ਵੀ ਭਾਈ, ਜਿਵੇਂ ਤੁਸੀਂ ਵੇਖ ਰਹੇ ਹੋ ਲੇਹ ਲਦਾਖ ਦੇ ਵਿੱਚ ਜਿਵੇਂ ਜੈਨ ਜੀ ਆ, ਕਿਤੇ ਪੰਜਾਬ ਤੇ ਦੇਸ਼ ਦੇ ਅੰਦਰ ਹਾਕਮੋ, ਅਫਸਰੋ ਤੇ ਅਦਾਲਤਾਂ ਦੇ ਜੱਜਾਂ ਨੂੰ ਕਹਿੰਦੇ ਆ ਜੈਨ ਜੀ ਨਾ ਚੱਲ ਜਾਵੇ। ਭਰਾਓ, ਇਸ ਕਰਕੇ ਬੇਨਤੀ ਕਰਦੇ ਆ ਵੀ ਮਸਲੇ ਦਾ ਹੱਲ ਕਰੋ। ਔਰ ਇਦੋਂ ਤੱਕ ਅਜੇ ਤੱਕ ਕਿਸੇ ਵੀ ਇੰਡਸਟਰੀ ਵਾਲੇ ਨੂੰ ਤੁਸੀਂ ਗ੍ਰਿਫਤਾਰ ਨਹੀਂ ਕੀਤਾ। ਵਿਗਿਆਨੀ ਕਹਿੰਦੇ ਆ ਵੀ ਸਾਡਾ ਧੂੰਆਂ ਦਿੱਲੀ ਨਹੀਂ ਜਾਂਦਾ ਹੈਗਾ, ਸਾਡਾ 2.5% ਧੂੰਏਂ ਤੇ ਇੰਨਾ ਜ਼ੁਲਮ, ਔਰ ਜਿਹੜੀ ਇੰਡਸਟਰੀ 51%, ਆਵਾਜਾਈ ਦੇ ਸੰਸਾਧਨ 25% ਤੇ ਹੋਰ ਸਾਧਨ, ਤੁਸੀਂ 98 97% ਵਾਲਿਆਂ ਨੂੰ ਕਹੋ ਕੁਛ ਨਾ, ਸਾਡਾ ਸਾਲ ਦਾ ਧੂੰਆਂ ਵੀ 8% ਹੁੰਦਾ ਵਾ। ਇਹ ਪੱਖ ਸ਼ਾਇਦ ਦਿਖਾਇਆ ਨਾ ਜਾ ਸਕੇ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਕੱਲ ਚੰਡੀਗੜ੍ਹ ਵਿੱਚ ਹੰਗਾਮੀ ਮੀਟਿੰਗ ਕਰੂਗਾ, ਉਹਦੇ ਵਿੱਚ ਇਹਦੇ ਨਾਲ ਦੀ ਨਾਲ ਅਸੀਂ ਏਜੰਡੇ ਤੇ ਲਿਆਵਾਂਗੇ। ਹੜ੍ਹਾਂ ਦੇ ਵਿੱਚ ਕੇਂਦਰ ਜਾਂ ਪੰਜਾਬ ਨੇ ਸਾਨੂੰ ਰੋੜ ਕੇ ਮਾਰਿਆ, ਉਹਦਾ ਮੁਆਵਜ਼ਾ ਕਿਉਂ ਨਹੀਂ ਮਿਲਿਆ? ਸ਼ੰਭੂ ਤੇ ਖਨੌਰੀ ਦੇ ਹੋਏ ਨੁਕਸਾਨ ਦੀ ਭਰਪਾਈ ਦਾ ਸਵਾਲ ਆ। ਜਿਵੇਂ ਝੋਨੇ ਤੇ ਕੱਟ ਲਾਉਣ ਦੀ ਤਿਆਰੀ ਆ, ਬਾਸਮਤੀ ਮਾਝੇ 'ਚ ਰੁਲ ਗਈ ਔਰ ਕਪਾਹ ਜਿਹੜੀ ਆ ਉਹ ਮਾਲਵੇ 'ਚ ਰੋਲ ਦਿੱਤੀ, ਉਹਨਾਂ ਦਾ ਰੇਟ ਨਹੀਂ ਦਿੱਤੇ ਗਏ, ਉਹ ਵੀ ਏਜੰਡਾ ਹੋਊਗਾ। ਬਿਜਲੀ ਬੋਰਡ ਦਾ ਨਿੱਜੀਕਰਨ, ਜਿਵੇਂ ਚਿੱਪ ਵਾਲੇ ਮੀਟਰ ਜ਼ਬਰਦਸਤੀ ਲਾਏ ਜਾ ਰਹੇ ਆ, ਉਹ ਵੀ ਅਸੀਂ ਏਜੰਡੇ ਤੇ ਲਿਆਵਾਂਗੇ। ਤਾਂ ਹੋਰ ਕਿਸਾਨਾਂ ਮਜ਼ਦੂਰਾਂ ਦੇ ਕਰੰਟ ਜਿਹੜੇ ਮਸਲੇ ਆ ਉਹਨਾਂ ਤੇ ਚਰਚਾ ਕਰਕੇ ਐਲਾਨ ਕਰਾਂਗੇ। ਸਰਕਾਰ ਨੂੰ ਚੇਤਾਵਨੀ ਆ ਵੀ ਤੁਰੰਤ ਗ੍ਰਿਫਤਾਰ ਕਿਸਾਨ ਨੂੰ ਰਿਹਾ ਕੀਤਾ ਜਾਵੇ। ਭਗਵੰਤ ਮਾਨ ਜੀ ਮਾਫੀ ਮੰਗਣ ਵੀ ਮੈਂ ਕਿਸਾਨਾਂ ਮਜ਼ਦੂਰਾਂ ਦੀ ਰਾਖੀ ਕਰਨ 'ਚ ਨਾਕਾਮਯਾਬ ਹੋਇਆ, ਹੁਣ ਮੈਂ ਕਾਰਪੋਰੇਟ ਤੇ ਦਿੱਲੀ ਨਾਲ ਖਲੋਤਾ ਵਾਂ। ਧੰਨਵਾਦ।
ਪਟਿਆਲਾ ਦੇ ਨਾਮੀ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਸਕੂਲ ਮੈਨੇਜਮੈਂਟ ਨੇ ਬੱਚਿਆਂ ਤੋਂ ਪੇਪਰ ਲੈਣ ਤੋਂ ਇਨਕਾਰ ਕਰ ਦਿੱਤਾ। ਦਰਅਸਲ ਮੈਨੇਜਮੈਂਟ ਦੇ ਅਨੁਸਾਰ ਬੱਚਿਆਂ ਨੇ ਹਾਊਸ ਵਾਈਜ਼ ਡਰੈਸ ਨਹੀਂ ਪਾਈ ਸੀ, ਜਿਸ ਕਾਰਨ ਸਕੂਲ ਮੈਨੇਜਮੈਂਟ ਨੇ ਬੱਚਿਆਂ ਤੋਂ ਪੇਪਰ ਲੈਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਮਾਪਿਆਂ ਨੇ ਸਕੂਲ ਮੈਨੇਜਮੈਂਟ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਕਿਹਾ ਕਿ ਅਸੀਂ ਬੱਚਿਆਂ ਨੂੰ ਰੂਟੀਨ ਵਾਈਜ਼ ਸਕੂਲ ਡਰੈਸ ਪਵਾਈ ਸੀ, ਇੰਨੀ ਛੋਟੀ ਵਜ੍ਹਾ ਹੋਣ ਦੇ ਕਾਰਨ ਸਕੂਲ ਮੈਨੇਜਮੈਂਟ ਨੇ ਬੱਚਿਆਂ ਤੋਂ ਪੇਪਰ ਨਹੀਂ ਲਿਆ, ਜਿਸ ਦੇ ਰੋਸ ਵਜੋਂ ਬੱਚਿਆਂ ਦੇ ਮਾਪਿਆਂ ਨੇ ਸਕੂਲ ਖਿਲਾਫ ਆਪਣਾ ਰੋਸ ਪ੍ਰਗਟ ਕੀਤਾ ਅਤੇ ਕਿਹਾ ਕਿ ਅਸੀਂ ਇਸ ਦੀ ਸ਼ਿਕਾਇਤ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਕਰਾਂਗੇ।
ਮੇਰਾ ਮਨਵੀਨ ਕੌਰ ਹੈ, 7th ਵਿੱਚ ਹੈ, ਤੇਜਵੀਰ ਹੈ ਮੇਰਾ ਕਲਾਸ ਬੇਟਾ। ਨਹੀਂ, ਇਹ ਬੱਚੇ ਦਾ ਇੰਨਾ ਘਬਰਾ ਕੇ ਫੋਨ ਆਇਆ, "ਮਮਾ, ਫਟਾਫਟ ਨਾ ਡਰੈਸ ਭੇਜੋ।" ਪਹਿਲੇ ਤਾਂ ਮਾਈਂਡ ਵਿੱਚ ਇਹ ਥਾਟ ਆਉਂਦਾ ਹੈ ਕਿ ਪਤਾ ਨਹੀਂ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ। ਕਿਸੇ ਵੀ ਪੇਰੈਂਟਸ ਨੂੰ ਪੁੱਛ ਲਓ, ਹਰ ਇੱਕ ਦੇ ਮਾਈਂਡ 'ਚ ਇਹੀ ਥਾਟ ਆਏਗਾ ਕਿ ਸਾਡੇ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ, ਇੰਨਾ ਘਬਰਾ ਕੇ ਫੋਨ ਆਇਆ। ਫਿਰ ਉਸ ਤੋਂ ਬਾਅਦ ਇਹ ਜਿਹੜਾ ਜਿੱਥੇ ਮਾਰਨਿੰਗ ਅਸੈਂਬਲੀ ਹੁੰਦੀ ਹੈ, ਉੱਥੇ ਕਰਕੇ ਇਹਨਾਂ ਨੇ ਆਪਣਾ ਕੀਤਾ ਹੈ। ਬੱਚਿਆਂ ਨੂੰ ਧੁੱਪ 'ਚ ਖੜਾਤਾ, ਇੱਕ ਘੰਟਾ ਕੋਈ ਮਾਇਨੇ ਨਹੀਂ ਰੱਖਦਾ ਇਹਨਾਂ ਲਈ। ਕਮਾਲ ਹੋ ਗਈ ਸਰ, ਇਸ ਤਰ੍ਹਾਂ ਨਹੀਂ ਹੁੰਦਾ। ਇਹਨਾਂ ਦੇ ਸਕੂਲ 'ਚ ਆਪਣੀ ਇੰਨੀ ਪ੍ਰੋਬਲਮਸ ਹੈ, ਅਸੀਂ ਤਾਂ ਕੋਈ ਕੁਐਸਚਨ ਰੇਜ਼ ਨਹੀਂ ਕੀਤਾ, ਹਮੇਸ਼ਾ ਕੋਆਪਰੇਸ਼ਨ ਦਿਖਾਈ ਹੈ।
ਸੱਤ ਬੱਚੇ ਮਰੇ, ਇਹਨਾਂ ਤੇ ਐਕਸ਼ਨ ਨਹੀਂ ਨਾ ਲਿੱਤਾ ਗਿਆ ਤਾਂ ਜਿਹੜੇ ਇਹਨਾਂ ਦੇ ਸਕੂਲ ਦੇ ਸਮਾਣਾ ਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਨਾ, ਜਿਹੜੇ ਉਹ ਸੱਤ ਬੱਚੇ ਵਿਚਾਰੇ ਮਰੇ ਆ, ਉਹ ਇਹ ਸਕੂਲ ਦੀ ਗਲਤੀ ਨਾਲ ਮਰੇ ਆ।
ਹਾਂ, ਇਹ ਤਾਂ ਹੀ ਹੁੰਦਾ ਪਿਆ।
ਇਹ ਸਕੂਲ ਤੇ ਐਕਸ਼ਨ ਹੋਇਆ ਨਹੀਂ, ਜਿਸ ਕਰਕੇ ਇਹ ਚੁੱਪ ਤਾਂ ਹੀ ਜ਼ਿਆਦਾ ਚੌੜੇ ਹੁੰਦੇ ਆ। ਮੈਂ ਆਪਣੀ ਬੇਟੀ ਨੂੰ ਰੋਜ਼ ਸਕੂਲ ਲੈਣ ਆਉਂਦੀ ਸੀਗੀ, ਜਿੱਥੇ ਮੈਂ ਖੜਦੀ ਸੀ ਉੱਥੇ ਪ੍ਰਿੰਸੀਪਲ ਮੈਮ ਖੜਦੇ ਸੀ, ਉੱਥੋਂ ਹੀ ਉਹ ਬੱਚਿਆਂ ਦੀ ਗੱਡੀ ਜਾਂਦੀ ਸੀ। ਉਸ ਟਾਈਮ ਪ੍ਰਿੰਸੀਪਲ ਮੈਡਮ ਨੇ ਗੱਡੀ ਰੋਕ ਕੇ ਕਿਉਂ ਨਹੀਂ ਕਿਹਾ ਵੀ ਇਹਦੇ ਵਿੱਚ ਤੁਸੀਂ ਇੰਨੇ ਬੱਚੇ ਕਿਉਂ ਬਿਠਾਏ ਐ, ਤੁਸੀਂ ਮੈਨੂੰ ਆਪਣੀ ਗੱਡੀ ਦੇ ਸਾਰੇ ਸੇਫਟੀ ਸਾਰੀ ਚੈੱਕ ਕਰਵਾਓ? ਔਰ ਉਹਦੇ ਬਾਵਜੂਦ ਜਦੋਂ ਪ੍ਰਾਈਵੇਟ ਗੱਡੀ ਹੈ ਸਕੂਲ ਦੇ ਅੰਦਰ ਕਿਵੇਂ ਖੜੀ? ਸਮਾਣੇ ਦੀ ਜਿੰਨੀਆਂ ਵੀ ਗੱਡੀਆਂ ਆਉਂਦੀਆਂ ਸੀਗੀਆਂ ਪ੍ਰਾਈਵੇਟ, ਉਹ ਸਾਰੀਆਂ ਸਕੂਲ ਦੇ ਅੰਦਰ ਖੜਦੀਆਂ ਸੀ। ਕਿਉਂ? ਮੈਡਮ ਕੋਲ ਜਵਾਬ ਹੈ ਇਸ ਚੀਜ਼ ਦਾ?
ਅਟਾਰੀ ਹਲਕੇ ਦੇ ਚਿੱਚਾ ਪਿੰਡ ਵਿੱਚ ਦੋ ਪ੍ਰਵਾਸੀਆਂ ਵਿਚਕਾਰ ਹੋਈ ਖੂਨੀ ਝੜਪ ਨੇ ਇਲਾਕੇ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ। ਇਸ ਸੰਬੰਧੀ ਅਟਾਰੀ ਦੇ ਡੀਐਸਪੀ ਲਖਵਿੰਦਰ ਸਿੰਘ ਕਲੇਰ ਨੇ ਦੱਸਿਆ ਕਿ ਬੀਤੀ ਦੇਰ ਰਾਤ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਵਿੱਚ ਰਹਿੰਦੇ ਪ੍ਰਵਾਸੀ ਰਕੇਸ਼ ਕੁਮਾਰ ਨੇ ਦੂਜੇ ਪ੍ਰਵਾਸੀ ਰਾਜਕੁਮਾਰ ਨੂੰ ਖੂਨੀ ਝੜਪ ਦੇ ਚੱਲਦਿਆਂ ਕਤਲ ਕਰ ਦਿੱਤਾ ਹੈ।
ਅਤੇ ਉਸ ਦੇ ਪਿਤਾ ਨੂੰ ਵੀ ਗੰਭੀਰ ਜ਼ਖਮੀ ਕਰ ਦਿੱਤਾ ਹੈ। ਪੁਲਿਸ ਦੇ ਮੁਤਾਬਕ ਇਹ ਘਟਨਾ ਉਸ ਵਕਤ ਵਾਪਰੀ ਜਦੋਂ ਕੰਮ ਤੇ ਗਏ ਰਾਕੇਸ਼ ਦੀ ਪਤਨੀ ਨੇ ਉਸ ਨੂੰ ਫੋਨ ਕਰਕੇ ਦੱਸਿਆ ਕਿ ਰਾਜਕੁਮਾਰ, ਜੋ ਕਿ ਦੂਜਾ ਪ੍ਰਵਾਸੀ ਹੈ, ਉਸ ਨਾਲ ਛੇੜਛਾੜ ਕਰ ਰਿਹਾ ਹੈ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਰਾਕੇਸ਼ ਕੁਮਾਰ ਨੇ ਰਾਜਕੁਮਾਰ ਤੇ ਕਹੀਏ ਨਾਲ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ ਅਤੇ ਉਸ ਦੇ ਪਿਤਾ ਨੂੰ ਵੀ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ। ਸੂਚਨਾ ਮਿਲਦਿਆਂ ਹੀ ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਰਾਕੇਸ਼ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਅਤੇ ਹਮਲੇ ਵਿੱਚ ਵਰਤੀ ਗਈ ਕਹੀ ਨੂੰ ਵੀ ਬਰਾਮਦ ਕਰ ਲਿਆ।
ਹਾਂਜੀ, ਇੱਕ ਨਾ ਰਾਤੀ ਸਾਡੇ ਕੋਲ ਲੇਟ ਆਵਰ ਇੱਕ ਇਨਫੋਰਮੇਸ਼ਨ ਸੀ, ਸਾਡੇ ਚੀਚਾ ਪਿੰਡ ਪੈਂਦਾ ਥਾਣੇ ਘਰਿੰਡੇ ਦੇ ਵਿੱਚ। ਉਹਦੇ 'ਚ ਇੱਕ ਇਨਫੋਰਮੇਸ਼ਨ ਸੀ ਕਿ ਇੱਕ ਪ੍ਰਵਾਸੀ ਆ, ਰਕੇਸ਼ ਕੁਮਾਰ ਦਾ ਨਾਂ ਆ ਉਹਦਾ, ਜ਼ਿਮੀਂਦਾਰ ਪਰਿਵਾਰ ਆ ਉੱਥੋਂ ਦੇ, ਆਪਣਾ ਜਿਹੜੇ ਆ ਬੈਕ ਹਰਿੰਦਰ ਸਿੰਘ ਸਨ of Avtar Singh, ਇਹਨਾਂ ਨਾਲ ਇਹ ਇੱਕ ਪਿਓ ਪੁੱਤ ਪ੍ਰਵਾਸੀ ਤੇ ਇੱਕ ਵੱਖਰਾ ਪ੍ਰਵਾਸੀ ਆ ਜਿਹੜਾ ਭੈਰੋ ਪ੍ਰਸਾਦ ਤੇ ਉਹਨਾਂ ਦਾ ਬੇਟਾ, ਤੇ ਇੱਕ ਰਕੇਸ਼ ਕੁਮਾਰ ਵੱਖਰਾ। ਤੇ ਇਸ ਤਰ੍ਹਾਂ ਵੀ ਇਹਨਾਂ ਦੇ ਆਏ ਸੀਗੇ ਇਹ ਝੋਨੇ ਦੀ ਟਰਾਲੀ ਲੈ ਕੇ। ਹਰਿੰਦਰ ਸਿੰਘ ਜਿਹੜਾ ਮਾਲਕ ਹੈ ਬਹਿਕ ਵਾਲਾ, ਉਹ ਰਕੇਸ਼ ਕੁਮਾਰ ਨੂੰ ਲੈ ਕੇ ਨਾਲ ਝੋਨੇ ਦੀ ਮੰਡੀ 'ਚ ਆਇਆ ਸੀ ਟਰਾਲੀ ਲੈ ਕੇ। ਪਰ ਉਹਦੇ ਤੋਂ ਬਾਅਦ ਉਹਨੂੰ ਉਹਦੀ ਪਤਨੀ ਨੇ ਫੋਨ ਕੀਤਾ ਕਿਸੇ ਦੂਸਰੇ ਪ੍ਰਵਾਸੀ ਬਾਰੇ ਤੇ ਇਮੀਡੀਏਟਲੀ ਇਹ ਵਾਪਸ ਗਿਆ। ਇਹਨੇ ਜਾ ਕੇ ਕਹੀ ਦੇ ਦਸਤੇ ਦਾ ਵਾਰ ਜਿਹੜਾ ਵਾ ਉਹਦੇ ਤੇ ਜਿਹੜਾ ਸੀਗਾ ਆਪਣਾ ਰਾਜਕੁਮਾਰ ਭੈਰੋ ਪ੍ਰਸਾਦ ਦਾ ਬੇਟਾ, ਉਹ ਉੱਥੇ ਸੀਗਾ ਉਦੋਂ ਜ਼ਿਮੀਂਦਾਰੇ ਦੇ ਘਰ, ਉੱਥੇ ਇਹਨੇ ਉਹਦੇ ਸਿਰ 'ਚ ਵਾਰ ਕਰਕੇ ਤੇ ਉਹਨੂੰ ਜਿਹੜਾ ਵਾ ਮਾਰ ਦਿੱਤਾ। ਲੇਕਿਨ ਇਮੀਡੀਏਟਲੀ ਸਾਨੂੰ ਜਦੋਂ ਇਨਫੋਰਮੇਸ਼ਨ ਆਈ, ਅਸੀਂ ਆਪਣੀ ਪਾਰਟੀ ਨੂੰ ਰਸ਼ ਕੀਤਾ ਤੇ ਇਹ ਜ਼ਿਮੀਂਦਾਰ ਦੀ ਜਿਹੜੀ ਕਰੇਟਾ ਗੱਡੀ ਸੀ ਉਹ ਲੈ ਕੇ ਉੱਥੋਂ ਖਿਸਕ ਗਿਆ, ਔਰ ਉਹਦੇ 'ਚ ਟਰੈਕਟਰ ਸੀਗਾ ਤੇ ਜਿਹਦੇ ਕਰਕੇ ਸਾਡੀ ਪੁਲਿਸ ਪਾਰਟੀ ਤੇ ਨਾਲ ਮਦਈ ਤੇ ਨਾਲ ਉਹਨੂੰ ਲੈ ਕੇ ਅਸੀਂ ਜਿਹੜੇ ਹਰਵਿੰਦਰ ਸਿੰਘ ਬਹਿਕ ਵਾਲੇ ਉਹਨਾਂ ਨੂੰ ਜਾ ਕੇ ਇਮੀਡੀਏਟਲੀ ਇਹਨੂੰ, ਇਹ ਵੀ ਪ੍ਰਵਾਸੀ ਆ ਰਕੇਸ਼ ਕੁਮਾਰ ਜਿਹਨੇ ਉਹਨੂੰ ਮਾਰਿਆ ਵਾ ਆਪਣਾ ਭੈਰੋ ਪ੍ਰਸਾਦ, ਉਸ 'ਤੇ ਜਿਹੜਾ ਰਾਜਕੁਮਾਰ ਨੂੰ ਇੰਜਰਡ ਆ ਜਿਹੜਾ ਦੂਸਰੇ ਪ੍ਰਵਾਸੀ ਦਾ ਫਾਦਰ, ਇਹਨੂੰ ਅਸੀਂ ਰਾਉਂਡ ਅਪ ਕਰ ਲਿਆ, ਅਰੈਸਟ ਕਰ ਲਿਆ।
ਕਿਸ ਚੀਜ਼ ਦੇ ਨਾਲ ਕਤਲ ਕੀਤਾ ਗਿਆ ਹੈ ਤੇ ਵਜ੍ਹਾ ਕੀ ਸੀ ਕਤਲ ਕਰਨ ਦੀ?
ਵਜ੍ਹਾ ਪੁੱਛਗਿੱਛ 'ਚ ਇਹ ਸਾਹਮਣੇ ਆਈ ਆ ਵੀ ਉਹ ਜਿਹੜਾ ਸੀਗਾ ਮਰਨ ਵਾਲੇ ਦੇ ਉੱਤੇ ਉਹਦੀ ਪਤਨੀ ਨੇ ਇਲਜ਼ਾਮ ਲਾਇਆ ਵੀ ਤੂੰ ਚਲਾ ਗਿਆ ਟਰਾਲੀ ਲੈ ਕੇ ਤੇ ਇਹ ਮੈਨੂੰ ਛੇੜਦਾ ਹੈ। ਤੋ ਇਮੀਡੀਏਟਲੀ ਉੱਥੋਂ ਟਰੈਕਟਰ ਭਜਾ ਕੇ ਵਾਪਸ ਆ ਗਿਆ, ਇਹ ਆਪਣੇ ਪਿੰਡ ਚੀਚੇ ਆ ਕੇ ਤੇ ਇਹਨੇ ਕਹੀ ਦਾ ਵਾਰ ਕਰਕੇ ਉਹਨੂੰ ਮਾਰ ਦਿੱਤਾ ਤੇ ਉਹਦਾ ਜਿਹੜਾ ਲੜਕਾ ਸੀ ਭੈਰੋ ਪ੍ਰਸਾਦ, ਉਹਨੂੰ ਜਿਹੜਾ ਵਾ ਮਾਰ ਕੇ ਤੇ ਜਿਹੜਾ ਰਾਜਕੁਮਾਰ ਆ ਉਹਦਾ ਬੇਟਾ, ਉਹਨੂੰ ਵੀ ਕਹੀ ਮਾਰ ਕੇ ਇੰਜਰਡ ਕਰ ਦਿੱਤਾ।
ਤੇ ਕੀ ਬਰਾਮਦ ਕੀ ਕੀ ਹੋਇਆ ਇਹਦੇ ਤੋਂ?
ਮੌਕੇ ਤੋਂ ਅਸੀਂ ਕਹੀ ਜਿਹੜੀ ਹੈ ਮਾਰਨ ਵਾਲੀ, ਨਾਲ ਇੱਕ ਰੋਡ ਸੀ, ਉਹ ਵੀ ਬਰਾਮਦ ਕਰ ਲਈ ਆ ਤੇ ਇਹਦੇ ਖਿਲਾਫ ਅਸੀਂ ਇੱਕ 298 ਨੰਬਰ ਮੁਕੱਦਮਾ ਅੰਡਰ ਸੈਕਸ਼ਨ 103 ਤੇ 109 BNS ਥਾਣੇ ਘਰਿੰਡੇ ਵਿੱਚ ਦਰਜ ਕਰਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ।
ਪ੍ਰਵਾਸੀ ਵੱਲੋਂ ਪ੍ਰਵਾਸੀ ਨੂੰ ਹੀ ਮਾਰਿਆ ਗਿਆ?
ਹਾਂ, ਪ੍ਰਵਾਸੀ ਵੱਲੋਂ ਪ੍ਰਵਾਸੀ ਨੂੰ ਹੀ ਮਾਰਿਆ ਗਿਆ।
ਇੱਕ ਪ੍ਰਵਾਸੀ ਜ਼ਖਮੀ?
ਹਾਂਜੀ।
ਤੇ ਉਹਦੀ ਕੀ ਕੰਡੀਸ਼ਨ ਹੈ ਸਰ ਜਿਹੜਾ ਜ਼ਖਮੀ?
ਉਹ ਆਊਟ ਆਫ ਡੇਂਜਰ ਆ ਅਜੇ ਫਿਲਹਾਲ, ਲੇਕਿਨ ਉਹਨੇ ਬਿਆਨ ਨਹੀਂ ਅਜੇ ਦਿੱਤਾ।
ਤੇ ਕਿੱਥੋਂ ਦਾ ਮਾਮਲਾ ਸਰ ਇਹ ਸਾਰਾ?
ਇਹ ਚੀਚੇ ਪਿੰਡ ਦਾ ਹੈ, ਥਾਣਾ ਘਰਿੰਡਾ।
ਤੇ ਇਹ ਸਨ ਕੁਝ ਖਾਸ ਖਬਰਾਂ ਤੇ ਇੱਦਾਂ ਦੀਆਂ ਖਾਸ ਖਬਰਾਂ ਹੋਰ ਅਪਡੇਟਸ ਲਈ ਜੁੜੇ ਰਹੋ Bill TV UK ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।